ਮੇਰਾ ਨਾਮ ਐਕਸ ਹੋਲਡਰ ਜਰਨਜੀਤ ਸਿੰਘ ਜੋ ਸੂਬੇਦਾਰ ਅਰਜਨ ਸਿੰਘ ਆ ਇਹ ਮੇਰਾ ਸੰਡੂ ਸੀ ਇਹ 155 TI ਇਨਫੈਂਟਰੀ ਬਟਾਲੀਅਨ TI ਜਾ ਕੇ ਭਲੇ ਸਰਬਸਕਾਰ ਦੇਹਰ ਜੋੜੀ ਤਨਤ ਸੀ ਸੁੱਟੀ ਆ ਰਖ ਇਹ ਪਹਿਲਾਂ 15 ਦਿਨ ਥੋੜਾ ਘਰ ਮੇ ਉਹਨਾਂ ਕੰਮ ਲਗਾ ਰੱਖਾ ਥਾ ਕੰਮ ਪੂਰਾ ਨਹੀਂ ਹੋਇਆ ਤੇ ਉਸਨੇ ਬਾਤ ਕੀਆ ਜੁੰਟ ਮੇ ਕਿ ਸੁੱਟੀ ਹੋਰ ਬਣਾਣਾ ਮੈਂ ਜੰਮੂ ਜਾ ਕੇ ਟ੍ਰੈਂਟ ਕਮੇ ਰਿਪੋਰਟ ਕੀਆ ਉਧਰ ਸੇ ਸੁੱਟੀ ਲੈ ਕੇ 3-4 ਦਿਨ ਹੁਆ ਵਾਪਸ ਆਏ ਨੇ ਕੱਲ ਸ਼ਾਮ ਕੋ ਮੇਰੇ ਸੇ ਬਾਤ ਹੋਆ ਉਨ ਕੀ ਕਿ ਮੈਂ ਬੋਲਿਆ ਕੀ ਹਾਲ ਚਲ ਕਹਿੰਦਾ ਠੀਕ ਹੈ ਉਸਕੇ ਬਾਅਦ 15 20 ਮਿੰਟ ਫੋਨ ਆਇਆ ਮੇਰੇ ਕੋ ਕਿ ਉਸਕਾ ਐਕਸੀਡੈਂਟ ਹੋਇਆ ਕਿ ਹਾਊਸ ਹਸਪੀਟਲ ਮੇ ਪਹੁੰਚੋ ਜਦ ਦੁਬਾਰਾ ਉਸੇ ਟਾਈਮ 5 ਮਿੰਟ ਫੋਨ ਆ ਗਿਆ ਕਹਿੰਦੇ ਵੀ ਗਰਮ ਪਹੁੰਚੋ ਐਕਸਪਾਇਰ ਹੋ ਗਿਆ ਇਹ ਸਰ ਜੌੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਥੇ ਤੇ ਰਸਤੇ ਮਾਨ ਕੇ ਮੋਟਰ ਟਰੈਕਟਰ ਟਰਾਲੀ ਗਏ ਅਨੁਸਾਤੇ ਥੇ ਜੋ ਕਿ ਬਹੁਤ ਗਲਤ ਸਪੀਡ ਤੇ ਚਲਾ ਰਹੇ ਥੇ ਇਨਕੋ ਸਾਈਡ ਮਾਰ ਕੇ ਜੋ ਮੌਕੇ ਤੇ ਗਿਰ ਗਏ ਨਾਲ ਬੱਚਾ ਹੀ ਔਰ ਨਾਲ ਸੁਵੇਧਰ ਅਰਜਨ ਸਿੰਘ ਜੀ ਇਹਨਾਂ ਨੂੰ ਟਰਾਲੀ ਨਾਲ ਟੱਕਰ ਮਾਰੀ ਦੋਨੇ ਜ਼ਮੀਨ 'ਤੇ गिर ਗਏ ਆ ਬੱਚੇ ਕੇ ਵੀ ਗੋਟਰੇ ਮੇਂ ਕਾਫੀ ਚੋਟ ਲੱਗਿਆ ਜੋ 14 15 ਸਟੇਸ ਲੱਗੇ ਆ ਉਹਨਾਂ ਕੇ ਅਰਜਨ ਸਿੰਘ ਕੇ ਸਿਰ ਮੇਂ ਜਿਆਦਾ ਚੋਟ ਲੱਗੀ ਆ ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ ਪਰਿਵਾਰ ਨੂੰ ਘਾਟਾ ਪਿਆ ਜੂਨਟ ਨੂੰ ਘਾਟਾ ਇੱਕ ਅਦੇ ਵੀ ਪੂਰਾ ਹੋਣ ਵਾਲਾ ਨਹੀਂ ਆ ਮੈਂ ਆਪਣੀ ਫੌਜੋਂ ਜੋ ਜੂਨਟ ਦੇ ਕੱਲ ਰਾਤ 2:00 ਵਜੇ ਸਭ ਜੇ ਬਾਤ ਹੋਆ ਮੇਰਾ ਐਸਓ ਸਾਹਿਬ ਜੇ ਬਾਤ ਹੋਆ ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ ਜੋ ਬੰਦਾ ਸਨਮਾਨ ਆ ਅਸੀਂ ਇਹਨੂੰ ਦਵਾਂਗਾ ਸੁਬਾ ਆਪਕੇ ਪਾਸ ਆਦਮੀ ਪਹੁੰਚ ਗਏ ਸਵੇਰੇ 5-6 ਜੇਸੀਓ ਔਰ ਜਵਾਨ 15-20 ਆਦਮੀ ਕਾਫੀ ਜਵਾਨ ਜੋ ਇਧਰ ਪਹੁੰਚ ਗਿਆ ਕਾਫੀ ਹਲਕਾ ਆਪਣੀ ਕਾਗਜ਼ੀ ਕਾਰਵਾਈ ਕੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜਿਆਦਾ ਗਹਾਈ ਦਾ ਕਿ ਕਦੇ ਪੂਰਾ ਹੋਣ ਵਾਲਾ ਨਹੀਂ ਆ ਮੈਂ ਉਮੀਦ ਕਰਦਾ ਹਾਂ ਸਰਕਾਰ ਕਿ ਸਾਨੂੰ ਤਰਸ ਦੇ ਆਧਾਰ ਤੇ ਦੋ ਬੱਚੇ ਆਪਣੀ ਵਿਦਿਆਪੁਰੀ ਪੜਾਈ ਪੂਰੀ ਕਰਨ ਤੇ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰ ਲਿਖਤੀ ਦੋਵਾਂ ਨੂੰ ਦੇਣ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਉਹ ਵਧੀਆ ਖੁਸ਼ਹਾਲ ਹੋ ਸਕੇ ਨਹੀਂ ਤੇ ਅਦਾਂ ਬਹੁਤ ਹੀ ਮੁਸ਼ਕਲ ਹੋ ਜੇਗੀ ਸਾਨੂੰ ਮੈਂ ਸਰਕਾਰ ਗਾੜੀ ਇਹ ਦੁਆਰਾ ਅਪੀਲ ਕਰਾਂਗਾ ਸਰਦਾਰ ਮੁੱਖ ਮੰਤਰੀ ਸਰ ਆ ਭਗਵੰਤ ਮਾਨ ਜੀ ਅੱਗੇ ਉਦਾਸ ਬੇਨਤੀ ਕਰਾਂਗਾ ਉਹਨਾਂ ਅੱਗੇ ਕਿ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਭਜਾਈ ਜਾਣ ਕੇ ਉਹਨਾਂ ਨੂੰ ਕਾਰਨ ਕਿ ਜਰੂਰ ਮਿਲਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 155 ਜੀ ਐਪਟਾਈਨੋ ਜਿਓਗ੍ਰਾਫੀ ਕੀਤੀ ਔਰ साहब तो हमारे छुट्टी गए थे भी पहले भी एक महीने आए थे उसके बाद बीस दिन और बढ़ाई थी साहब ने किसी काम की वजह से तो कल हमें भी शाम को पता चला कि कुछ घटना घट गई है साहब के साथ तो जिस वजह से हमारा सुबह हमें आना पड़ा आज तो हमारे साथ साहब तो के साथ बहुत अच्छे लिंक थे बहुत बढ़िया काम थे सब ज़्यादा काम करते थे ऐसी वैसी कोई बात नहीं थी किसी का तो बाकी तो किसी के ऊपर कोई जोर चलता नहीं इस काम में जब हुआ होगा जो जिस काम से हुई है बात वो हो ही रहेगी बाकी ਆਪਕੇ ਸਾਹਮਣੇ ਹੀ ਹੈ ਜਿਵੇਂ ਹੈ ਚੱਲ ਰਹਾ ਚੱਲ ਰਿਹਾ ਕੋਨਸੀ ਜੁੰਟ ਵਿੱਚ ਕੰਮ ਕਰਦੇ ਹੋ ਮੈਂ 155 ਇਨਫੈਂਟਰੀ ਬਟਲিয়ন ਟੈਲੈਂਟ ਇਹ ਜੈਕਰਫ ਇਸ ਟਾਈਮ ਡਿਊਟੀ ਕਹਾਂ ਸੀ ਇਨਕੀ ਇਨਕੇ ਸਟੈਂਸ ਡਿਊਟੀ ਸੀ ਯਰ ਜੋਰੀ ਮੈਂ